ਕਰਨਾ ਜੀ ਫੇਰ ਅੱਜ ਰਮਜ਼ਾਨ ਸ਼ਰੀਫ ਆ ਰਿਹਾ ਹੈ ਤਿਆਰੀ ਹੈ ਨਾ ਜੀ ਪੂਰੀ ਕੋ ਇਨਸ਼ਾਅੱਲਾ ਇਨਸ਼ਾਅੱਲਾ ਜ਼ੋਰ ਦੇ ਇਨਸ਼ਾਅੱਲਾ ਇਨਸ਼ਾਅੱਲਾ ਤਿਆਰੀ ਹੈ ਰਮਜ਼ਾਨ ਦੀ ਇਨਸ਼ਾਅੱਲਾ ਇਨਸ਼ਾਅੱਲਾ ਅੱਛਾ ਇਹ ਪਤਾ ਰੋਜ਼ੇ ਕਿਉਂ ਰੱਖਣੇ ਆ ਫਰਜ਼ ਹੈ ਉਹ ਕਿਉਂ ਰੱਖਣੇ ਬੋਲੋ ਉਹ ਬੋਲੋ ਜ਼ੋਰ ਦੀ ਫਰਜ਼ ਹੈ ਰੋਜ਼ੇ ਰੱਖਣੇ ਤੇ ਤਿਆਰੀ ਕਰ ਰਹੇ ਹਾਂ ਇਨਸ਼ਾਅੱਲਾ ਮਸਜਿਦਾਂ ਵਾਲੇ ਵੀ ਤਿਆਰੀ ਕਰਦੇ ਪਏ ਆ ਮਦਰਸੇ ਵਾਲੇ ਵੀ ਤਿਆਰੀ ਕਰ ਰਹੇ ਆ ਸਾਰਿਆਂ ਨੇ ਆਪਣਾ ਆਪਣਾ ਟਾਰਗੇਟ ਪੂਰਾ ਕਰਨਾ ਕਿੰਦਾਂ ਦੀ ਤਿਆਰੀ ਚੱਲ ਰਹੀ ਆ ਬਈ ਘਰ ਦੇ ਵਿੱਚ ਲਿਸਟ ਬਣਦੀ ਪਈ ਆ ਕਿਹੜਾ ਕਿਹੜਾ ਸਮਾਨ ਆਣਾ ਰੋਜਿਆਂ ਤੋਂ ਪਹਿਲਾਂ ਪੇਂਟਰਾਂ ਨੂੰ ਲੱਭਦੇ ਪਏ ਆ ਰੰਗ ਕਰਨਾ ਲੱਕੜ ਵਾਲੇ ਨੂੰ ਲੱਭਦੇ ਹੋ ਕੀ ਦਰਵਾਜ਼ਾ ਖਿੜਕੀ ਕਰਾਵੇ ਠੀਕ ਕਰਾ ਲਈਏ ਬਿਜਲੀ ਦੀ ਚੀਜ਼ਾਂ ਦੇਖਦੇ ਆ ਕਿ ਕੋਈ ਕੁਬਲਾ ਪੱਕਾ ਕਰਾਵੇ ਠੀਕ ਹੋ ਜਵੇ ਏਸੀ ਵਾਲੇ ਦੇ ਪਿੱਛੇ ਭਜਦੇ ਪਏ ਆ ਵੀ ਸਰਵਿਸ ਕਰ ਜਾ ਨਿਆਣਿਆਂ ਨੂੰ ਦੇਖਦੇ ਭਈ ਕੱਪੜੇ ਹੈਗੇ ਆ ਨਹੀਂ ਆ ਤੇ ਹੋਰ ਸਲਾ ਲੋ ਘਰ 'ਚ ਤਸਵੀਰਾਂ ਟੋਪੀਆਂ ਮਸੱਲੇ ਹੈ ਨਹੀਂ ਤਾਂ ਦਿੱਲੀੋਂ ਲੈ ਆਈਏ ਖਜੂਰਾ ਆਈਆਂ ਹੋਈਆਂ ਕਿ ਨਹੀਂ ਸਵੇਰ ਨੂੰ ਸ਼ਹਿਰੀ ਦੇ ਵਿੱਚ ਦੇਸੀ ਕੇ ਹੈਗਾ ਕਿ ਨਹੀਂ ਹੈਗਾ ਫੇਣੀਆਂ ਮਿਲਣਗੀਆਂ ਕਿ ਨਹੀਂ ਮਿਲਣਗੀਆਂ ਤਿਆਰੀਆਂ ਚੱਲਦੀਆਂ ਨਹੀਂ ਚੱਲ ਰਹੀਆਂ ਅੱਛਾ ਇਹ ਸਾਡਾ ਰਮਜ਼ਾਨ ਹੈ ਹੁਣ ਇਹ ਸਾਡਾ ਰਮਜ਼ਾਨ ਹੈ ਅਸੀਂ ਲੱਗੇ ਹੋਇਆ ਖਾਣ ਪੀਣ ਦੀਆਂ ਲਿਸਟਾਂ ਬਣਾਉਣ ਘਰ ਦੀਆਂ ਲਿਸਟਾਂ ਬਣਾਉਣ ਰੰਗ ਰੋਗਨ ਦੀਆਂ ਲਿਸਟਾਂ ਬਣਾਉਣ ਮਸਜਿਦ ਦੀਆਂ ਚੀਜ਼ਾਂ ਦੀਆਂ ਲਿਸਟਾਂ ਬਣਾਉਣ AC ਨੂੰ ਸਰਵਿਸ ਕਰਾਉਣ ਨਵੇਂ ਕੱਪੜੇ ਸਵਾਣ ਨਵੀਆਂ ਜੁੱਤੀਆਂ ਸਵਾਣ అలਾਰਮ ਵਾਲੀ ਘੜੀ ਸੈੱਟ ਕਰਾਉਣ ਆਪਣੇ ਘਰ ਦੇ ਵਿੱਚ ਸਾਦੇ ਸਮਾਨ ਨੂੰ ਦੁਰਸਤ ਕਰਾਉਣ ਇਹ ਤਾਂ ਰਮਜ਼ਾਨ ਦੀ ਤਿਆਰੀ ਨਹੀਂ ਹੈ ਇਹ ਤਾਂ ਰਮਜ਼ਾਨ ਦੀਆਂ ਜ਼ਰੂਰਤਾਂ ਆ ਇਹ ਤਾਂ ਟਾਈਮ ਦੇ ਉੱਤੇ ਵੀ ਪੂਰੀਆਂ ਹੋ ਸਕਦੀਆਂ ਇਹ ਤਾਂ ਰਮਜ਼ਾਨ ਦੀ ਤਿਆਰੀ ਨਹੀਂ ਰਮਜ਼ਾਨ ਇਦਾਂ ਤਾਂ ਤਿਆਰ ਨਹੀਂ ਹੋ ਸਕਦਾ ਐਨਾ ਸੋਖੇ ਤਾਂ ਨਹੀਂ ਰੋਜ਼ੇ ਕੁਰਾਨ ਪਾਕ ਚ ਮੁਹੰਮਦ ਰਸੂਲullah ਦੇ ਉੱਤੇ ਰੋਜ਼ੇ ਫਰਜ਼ ਹੋਣ ਦਾ ਜਦ ਹੁਕਮ ਆਇਆ ਔਰ ਪਿਆਰੇ ਪੈਗੰਬਰ ਨੇ ਜਦ ਮੁਸਲਮਾਨਾਂ ਨੂੰ ਰਮਜ਼ਾਨ ਦੀ ਫਜ਼ੀਲਤ ਦਿੱਤੀ ਵੀ ਰੋਜ਼ੇ ਰੱਖਣੇ ਕਾਤੇ ਹੈ ਅੱਲਾਹ ਤਾਲਾ ਤੁਹਾਨੂੰ ਭੁੱਖਾ ਕਿਉਂ ਰਖਵਾਣਾ ਚਾਹੁੰਦਾ ਹੈ ਜੀ ਪਤਾ ਤਾਂ ਲੱਗੇ 2 ਅਰਬ ਲੋਕ ਘਟ ਨਹੀਂ ਹੁੰਦੇ 200 ਕਰੋੜ 200 ਕਰੋੜ ਲੋਕੀ ਸਹਰੀ ਖਾਂਦੇ ਨੇ ਸਾਰੀ ਦਿਹਾੜੀ ਭੁੱਖੇ ਸਹਰੀ ਖਾਂਦੇ ਨੇ ਸਾਰੀ ਦਿਹਾੜੀ ਪਿਆਸੇ ਸਹਰੀ ਖਾਂਦੇ ਨੇ ਸਾਰੀ ਦਿਹਾੜੀ ਅੰਨ ਨਹੀਂ ਖਾਣਾ ਸਾਰੀ ਦਿਹਾੜੀ ਪਾਣੀ ਦਾ قطਰਾ ਗਲੇ ਚੋਂ ਥੱਲੇ ਨਾ ਉਤਰ ਜਵੇ ਉਹ ਵੀ ਇਹ ਐਡਾ ਵੱਡਾ ਜਗਾੜ ਕੀਤਾ ਕੀ ਹੈ ਮਤਲਬ ਕੀ ਹੈ ਇਹਦਾ ਅੱਲਾ ਦੇ ਨਬੀ ਅਲੈ ਸਲਾਮ ਤੁਹਾਡੇ ਤੋਂ ਚਾਹੁੰਦੇ ਕੀ ਹੈ ਰੋਜ਼ੇ ਦਾ ਮਤਲਬ ਰੋਜ਼ਾ ਰੱਖਿਆ ਕਿਉਂ ਗਿਆ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਦੱਸਦਾ ਚੱਲਾਂ ਸਭ ਤੋਂ ਪਹਿਲਾਂ ਰੋਜ਼ਾ ਸ਼ੁਰੂ ਕਿੱਦਾਂ ਹੋਇਆ ਆਦਮ ਅਰਸलाम ਦੇ ਔਲਾਦ ਚ ਇੱਕ ਬਾਦਸ਼ਾਹ ਸੀਗਾ ਉਸ ਬਾਦਸ਼ਾਹ ਦਾ ਦੇਸ਼ ਸੀਗਾ ਬਹੁਤ ਵੱਡਾ ਕਈ ਹਜ਼ਾਰ ਕਿਲੋਮੀਟਰ ਚ ਫੈਲਿਆ ਹੋਇਆ ਸੀ ਉਸ ਦੇਸ਼ ਦੇ ਕਿਸੇ ਚ ਪੈ ਗਿਆ ਕਹਿਤ ਕਹਿਤ ਪੈ ਗਿਆ ਮਤਲਬ ਫਸਲਾਂ ਨਹੀਂ ਹੋਈਆਂ ਰੋਟੀ ਮੁੱਕ ਗਈ ਅਨਾਜ ਮੁੱਕ ਗਿਆ ਸ਼ੱਕਰ ਮੁੱਕ ਗਈ ਬਾਦਸ਼ਾਹ ਦੇ ਕੈਬਨਟ ਤੇ ਜਦੋਂ ਸ਼ਿਕਾਇਤ ਆਈ ਕਿ ਜੀ ਆਪਣੇ ਦੇਸ਼ ਦਾ ਜਿਹੜਾ ਪੱਛਮੀ ਏਰੀਆ ਹੈ ਉਹ ਚ ਕਹਿਜ ਪੈ ਗਿਆ ਕੀ ਕਰੀਏ ਬਾਦਸ਼ਾਹ ਨੇ ਵਜ਼ੀਰਾਂ ਨੂੰ ਪੁੱਛਿਆ ਕਿ ਜਿਸ ਹਿੱਸੇ 'ਚ ਅਸੀਂ ਰਹਿੰਨੇ ਇੱਥੇ ਕੀ ਹਾਲ ਹੈ ਉਹ ਕਹਿੰਦੇ ਨੇ ਆਪਣੇ ਕੋ ਤਾਂ ਵਾਧੂ ਹੈ ਸਾਰੀਆਂ ਚੀਜ਼ਾਂ ਕਹਿੰਦਾ ਫਿਰ ਆਪਾਂ ਇਦਾਂ ਕਰਦੇ ਆ ਕਿ ਆਪਾਂ ਲੋਕੀ ਜਦ ਤੱਕ ਉੱਥੇ ਨਵੇਂ ਮੌਸਮ ਦੀ ਫਸਲ ਨਹੀਂ ਆਂਦੀ ਆਪਾਂ ਸਾਰੇ ਇੱਕ ਟਾਈਮ ਖਾਣਾ ਖਾਣਨੇ ਆ ਔਰ ਇੱਕ ਟਾਈਮ ਦਾ ਖਾਣਾ ਸਾਰਾ ਉਸ ਜ਼ੁਬੇ ਦੇ ਵਿੱਚ ਭੇਜਦੇ ਆ ਜਿੱਥੇ ਕਹਿਦ ਪਿਆ ਚੁਨਾंचे ਰਸਮ ਸ਼ੁਰੂ ਹੋਈ ਕਿ ਕਹਿਦ ਪੈ ਗਿਆ ਤਾਂ ਕੋਈ ਗੱਲ ਨਹੀਂ ਇੱਕ ਕਿਸੇ ਦਾ ਖਾਣਾ ਉੱਧਰ ਜਾਣ ਲੱਗ ਪਿਆ ਅੱਲਾਹ ਤਾਲਾ ਨੂੰ ਉਹਦੀ ਇਹ ਆਦਾ ਪਸੰਦ ਆ ਗਈ فرمایا ਤਾਂ ਸਵਾਬ ਦਾ ਕੰਮ ਹੈ ਇਹ ਤਾਂ ਨੇਕੀ ਦਾ ਕੰਮ ਹੈ ਆਪ ਭੁੱਖੇ ਰਹਿਣਾ ਦੂਸਰਿਆਂ ਨੂੰ ਖਿਲਾਣਾ ਇਹ ਨੇਕੀ ਹੋ ਗਈ ਅੱਲਾਹ ਤਾਲਾ ਨੂੰ ਇਹ ਅਮਲ ਪਸੰਦ ਆਇਆ ਲੇਕਿਨ ਜਦ ਮੁਹੰਮਦੁਰਸੂਲਲਾ ਦੀ ਉਮਤ ਆਈ ਅੱਲਾਹ ਤਾਲਾ ਨੇ ਰੋਜ਼ੇ ਸਾਡੇ ਤੇ ਫਰਜ਼ ਕੀਤੇ ਗਏ ਤੇ ਇਹਨਾਂ ਰੋਜ਼ਿਆਂ ਨੂੰ ਹੋਰ ਚੰਗਾ ਬਣਾ ਕੇ ਇਹਨਾਂ ਰੋਜ਼ਿਆਂ ਨੂੰ ਹੋਰ ਸੰਵਾਰ ਕੇ ਇਹਨਾਂ ਰੋਜ਼ਿਆਂ ਨੂੰ ਹੋਰ ਖੂਬਸੂਰਤ ਕਰਕੇ ਇਹਨਾਂ ਰੋਜ਼ਿਆਂ ਦੇ ਮਕਸਦ ਨੂੰ ਤਾਕਤਵਰ ਕਰਕੇ ਇਹਨਾਂ ਰੋਜ਼ਿਆਂ ਦੇ ਆਈਡੀਆਲ ਨੂੰ ਵਧੀਆ ਬਣਾ ਕੇ ਸਾਨੂੰ ਦਿੱਤਾ ਗਿਆ ਔਰ ਇਹਨੂੰ ਇੰਨਾ ਫਾਇਦੇਮੰਦ ਬਣਾ ਦਿੱਤਾ ਗਿਆ ਕਿ ਉਹ ਹਜ਼ਾਰਾਂ ਸਾਲ ਪਹਿਲੇ ਦੇ ਰੋਜ਼ੇ ਤੋਂ ਵੀ ਅੱਜ ਦਾ ਰੋਜ਼ਾ ਜਿਹੜਾ ਹੈ ਉਹ ਜ਼ਿਆਦਾ ਫਾਇਦੇਮੰਦ ਹੈ ਜ਼ਿਆਦਾ ਤਾਕਤਵਰ ਹੈ ਜ਼ਿਆਦਾ ਇੱਜ਼ਤ ਵਾਲਾ ਹੈ ਜ਼ਿਆਦਾ ਅੱਲਾ ਨੂੰ ਪਸੰਦ ਹੈ ਤਾਂ ਹੀ ਤਾਂ ਅੱਲਾ ਤਾਲਾ ਨੇ ਕਿਹਾ ਨਬੀ ਸਾਰੀ ਚੀਜ਼ਾਂ ਦਾ ਫਾਇਦਾ ਤਾਂ ਗਿਣ ਕੇ ਦਮਾਂਗੇ ਰੋਜ਼ੇ ਦੀ ਜਜ਼ਾ ਅੱਲਾ ਫਰਮਾਉਂਦੇ ਮੇਂ ਆਪ ਦੇਣੀ ਖੁਦ ਦੇਣੀ ਤੇ ਕਿਉਂ ਰੱਖਿਆ ਰੋਜ਼ਾ ਰੋਜ਼ੇ ਦੀ ਤਿਆਰੀ ਕਿਉਂ ਰੱਖੀ ਗਈ ਕੋਈ ਗੱਲ ਨਹੀਂ ਰੋਜ਼ੇ ਦੀ ਤਿਆਰੀ ਕਿਉਂ ਰੱਖੀ ਗਈ ਕਿਉਂਕਿ ਪਿਆਰੇ ਪੈਗੰਬਰ ਸल्लल्लाहु तਾਲਾ ਅਲੇ ਵਸੱਲਮ ਚਾਹੁੰਦੇ ਨੇ ਕਿ ਰੋਜ਼ਾ ਨਬੀ ਅਲੇ ਸਲਮ ਨੇ ਪਰਉਨੂ ਸੌਖੇ ਤਰੀਕੇ ਨਾਲ ਬਿਆਨ ਕੀਤਾ فرمایا ਰੋਜ਼ਾ ਮੂਮਿਨ ਦੇ ਲਈ ਟਾਲ ਹੈ ਸ਼ਮਸ਼ੀਰ ਦੇ ਨਾਲ ਟਾਲ ਨਹੀਂ ਹੁੰਦੀ ਪੁਰਾਣੇ ਸਮੇਂ ਚ ਲੋਕ ਰੱਖਦੇ ਸੀ فرمایا ਰੋਜ਼ਾ ਮੂਮਿਨ ਦੀ ਟਾਲ ਹੈ ਅੱਛਾ ਜੀ ਢਾਲ ਦਾ ਕੀ ਮਤਲਬ ਫਰਮਾਇਆ ਉਸ ਵਕਤ ਤੱਕ ਹੈ ਜਦ ਤੱਕ ਫਟ ਨਾ ਜਾਵੇ ਜੰਗ ਚ ਅਗਰ ਢਾਲ ਫਟ ਜਾਂਦੀ ਸੀ ਬੰਦਾ ਮਾਰਿਆ ਜਾਂਦਾ ਸੀਗਾ ਫਰਮਾਇਆ ਰੋਜ਼ਾ ਤਾਂ ਮੂਮਿਨ ਦੇ ਲਈ ਢਾਲ ਹੈ ਅੱਲਾ ਦੇ ਰਸੂਲ ਜੀ ਢਾਲ ਹੈ ਕਿਦਾਂ ਦੀ ਢਾਲ ਹੈ ਫਰਮਾਇਆ ਗੁਨਾਹਾਂ ਤੋਂ ਢਾਲ ਹੈ ਨਾ ਰੋਜ਼ਾ ਗੁਨਾਹਾਂ ਤੋਂ ਢਾਲ ਹੈ ਨਾ ਗੁਨਾਹ ਕਿਹੜੇ ਨਾ ਆਪਾਂ ਤਾਂ ਕੋਈ ਗੁਨਾਹ ਕਰਦੇ ਨਹੀਂ ਹੈ ਜੀ ਤੁਹਾਡਾ ਗੋਸ਼ਤ ਹਲਾਲ ਖਾਈਦਾ ਹੈ। ਐਂ ਜੀ। ਭਾਂਡੇ ਹਲਾਲ ਰੱਖੀਦੇ ਆ। ਭਾਵੇਂ 20 ਕਿਲੋਮੀਟਰ ਜਾਣਾ ਪਵੇ। ਗੋਸ਼ਤ ਹਲਾਲ ਦਾ ਲੱਗਿਆ ਨੋ ਨਹੀਂ ਬਈ। ਉਹ ਬੋਲੋ। ਐਂ ਜੀ। ਬਹਿਲੋਲ ਦਾ ਨਾ ਨੇ ਕਿਹਾ ਗੋਸ਼ਤ ਹਲਾਲ ਦਾ ਖਾਈ ਜਾਂਨੇ ਹੋ। ਉਹ ਜਿਹੜੇ ਪੈਸੇ ਨਾਲ ਖਰੀਦਾ ਘਟੋ ਘਟ ਉਹ ਤਾਂ ਲਾਰਦੇ ਹੋਣ। ਹਰਾਮ ਦੇ ਪੈਸੇ ਨਾਲ ਕੀ ਦਿਆ ਗੋਸ਼ਤ ਹਲਾਲ ਦਾ ਨਹੀਂ ਹੋ। ਪਹਿਲਾਂ ਤਾਂ ਪੈਸਾ ਹਲਾਲ ਦਾ ਹੋਣਾ ਚਾਹੀਦਾ ਨਾ ਜੀ ਅੱਛਾ ਔਰ ਰੋਜ਼ੇ ਦੇ ਉੱਤੇ ਚੱਲਦੇ ਪਿਆਰੇ ਪੈਗੰਬਰ ਨੇ ਰੋਜ਼ੇ ਫਰਜ਼ ਹੋ ਗਏ ਕਿਉਂ ਫਰਜ਼ ਹੋਏ ਪਹਿਲੀ ਗੱਲ ਤਾਂ ਇਹ 11 ਮਹੀਨੇ ਤੋਂ ਬਾਅਦ 1 ਮਹੀਨਾ ਰੋਜ਼ਿਆਂ ਦਾ ਆਇਆ ਕਿਉਂ ਸਰਵਿਸ ਕਰਨੀ ਹੈ ਗੱਡੀ ਦੀ ਗੱਡੀ ਦੀ ਸਰਵਿਸ ਕਰਨੀ ਹੈ 24 ਘੰਟੇ ਜਿਹੜੀ ਗੱਡੀ ਚੱਲਦੀ ਪਈ ਹੈ ਹੁਣ ਇਹਨੂੰ ਸਰਵਿਸ ਹੋਣੀ ਹੈ ਇਹਦੀ ਸਰਵਿਸ ਕਿਸ ਗੱਲ ਦੀ ਇਹਨੂੰ ਰੋਕਣਾ ਹੈ ਗਲਤ ਪਾਸੇ ਜਾਣ ਤੋਂ ਰੋਜ਼ਾ ਰੱਖਣ ਦਾ ਮਤਲਬ فرمایا نبی علیہ السلام نے کہ اللہ دے اُتے یقین رکھ کے جن نے ایمانداری نال روزہ رکھیا پیارے پیغمبر کی چون دے جن نے اپنے روزے نو خراب نہیں کیتا کدا خراب ہو جندا جی روزہ ہن سنو تو نو بھوکا تاں رکھوایا کہ سیر ہی کر لو اُت بعد پانی بھی نہیں پینا کیوں کیونکہ جب تسی روزہ رکھ کے سوو گے روزہ رکھ کے اٹھو گے روزہ رکھ کے سڑک تے جاؤ گے روزہ رکھ کے کاروبار کرو گے روزہ رکھ کے ਬਾਪਰ ਵਪਾਰ ਚ ਜਾਓਗੇ ਰੋਜ਼ਾ ਰੱਖ ਕੇ ਨੌਕਰੀ ਕਰੋਗੇ ਤੇ ਤੁਹਾਡੇ ਦਿਮਾਗ ਚ ਇੱਕੋ ਹੀ ਗੱਲ ਆਣੀ ਬਾਰ-ਬਾਰ ਕਿ ਕਿ ਮੈਂ ਰੋਜ਼ੇ ਨਾਲ ਕਿਉਂ ਆਣੀ ਹੈ ਗੱਲ ਕਿਉਂਕਿ ਖਾਣਾ ਪੀਣਾ ਮਨ ਹੈ ਅਗਰ ਖਾਣਾ ਪੀਣੇ ਦੀ ਇਜਾਜ਼ਤ ਹੁੰਦੀ ਫਿਰ ਤੁਹਾਨੂੰ ਧਿਆਨ ਨਹੀਂ ਰਹਿਣਾ ਸੀ ਕਿ ਮੈਂ ਰੋਜ਼ੇ ਨਾਲ ਆ ਪੇਟ ਨੂੰ ਰੋਕਤਾ ਖਾਣ ਪੀਣ ਤੋਂ ਤਾਂ ਕਿ ਤੁਹਾਨੂੰ ਐ ਲੱਗੇ ਵੀ ਮੈਂ ਅਜ ਅਲੱਗਾਂ ਦੁਨੀਆ ਚ ਰੋਜ਼ਾ ਰੱਖ ਕੇ ਜਦੋਂ ਆਪਾਂ ਜਾਣੇ ਆ ਬਾਰ ਹਜ਼ਾਰਾਂ ਲੋਕ ਹੁੰਦੇ ਐ ਉਹਨਾਂ 'ਚ ਇੱਕ ਰੋਜ਼ੇਦਾਰ ਹੁੰਦਾ ਸਾਰੇ ਦੇਖਣ ਨੂੰ ਇੱਕੋ ਜਿਹੇ ਐ ਲੇਕਿਨ ਉਸ ਕੱਲੇ ਰੋਜ਼ੇਦਾਰ ਨੂੰ ਪਤਾ ਕਿ ਮੈਂ ਸਭ ਤੋਂ ਅਲੱਗ ਆ ਕਿਉਂਕਿ ਮੈਂ ਖਾ ਵੀ ਨਹੀਂ ਸਕਦਾ ਇਹ ਗੱਲ ਦਾ ਅਹਿਸਾਸ ਕਰਾਣ ਲਈ ਪਹਿਲਾਂ ਭੁੱਖਾ ਰੱਖਿਆ ਕਿ ਤੂੰ ਇਸ ਗੱਲ ਨੂੰ ਸਮਝ ਲੈ ਕਿ ਤੂੰ ਸਭ ਤੋਂ ਅਲੱਗ ਹੋ ਗਿਆ ਅੱਜ ਇੱਕ ਦਿਨ ਲਈ ਤੈਨੂੰ ਸਭ ਤੋਂ ਅਲੱਗ ਕਰ ਦਿੱਤਾ ਗਿਆ ਅੱਛਾ ਅਲੱਗ ਕੀ ਕਰ ਦਿੱਤਾ ਗਿਆ ਸਿਰਫ ਖਾਣ ਪੀਣ ਤੋਂ ਤਾਂ ਨਹੀਂ ਨਾ ਅਲੱਗ ਕੀਤਾ ਹੁਣ ਸੁਣੋ ਰਸੂਲullah ਨੇ ਜਿਸ ਗੱਲ ਲਈ ਤੁਹਾਨੂੰ ਅਲੱਗ ਕੀਤਾ ਉਹ ਕੀ ਗੱਲ ਹੈ ਹੁਕਮ ਹੋਇਆ ਪਿਆਰੇ ਪੈਗੰਬਰ ਦਾ ਹੁਕਮ ਹੈ ਰੋਜ਼ਾ ਰੱਖ ਲਿਆ ਹਾਂਜੀ ਰੋਜ਼ਾ ਰੱਖ ਲਿਆ ਅੱਛਾ ਫਿਰ ਪੁੱਤਰਾ ਅੱਖਾਂ ਦਾ ਵੀ ਰੋਜ਼ਾ ਤੁਸੀਂ ਸਮਝੀ ਜਾਣੋ ਪਾਣੀ ਪੀਣ ਨਾਲ ਰੋਜ਼ਾ ਟੁੱਟ ਜਾਣਾ ਨਹੀਂ ਨਹੀਂ کوئی پلیکھے نال کھا کھالوے پلیکھے نال پانی پی پیلے پاہے دو لیٹر جون دے مینے چھے او دا روزہ نہیں ٹوٹیا اللہ فرمان دے اسی کلایا اسی پلایا اگر انہیں پلیکھے نال کھا پی لیا لیکن جان بوجھ کے کھا دا دے ٹوٹ گیا لیکن اصل کی ہے پکھا تا تاں رکھیا تاکہ پتہ ہوئے کچھ علاق کر رہے ہیں علاق کی کر رہے ہیں او فرمایا تیری پترہ اکھان دا بھی روزہ ہے یا رسول اللہ اکھان دا روزہ ہے ہاں ہاں اکھان دا روزہ ہے ਨੋ ਰੋਜ਼ਾ ਰੱਖਣ ਤੋਂ ਬਾਅਦ ਕਿਸੇ ਦੀ ਬੇਟੀ ਨੂੰ ਬਲਤਕਾਰ ਦੀ ਨਿਗਾਹ ਨਾ ਦੇਖਣਾ ਕਿਸੇ ਦੀ ਬੇਟੀ ਨੂੰ ਜ਼ਿਨਾ ਦੀ ਨਿਗਾਹ ਨਾ ਦੇਖਣਾ ਕਿਸੇ ਦੀ ਧੀ ਪਹਿਣ ਨੂੰ ਬੁਰੀ ਨਗਾਰਾ ਤਕਣਾ ਕਿਸੇ ਦੇ ਘਰਵਲ ਅਯਾਸ਼ੀ ਦੀ ਨਿਗਾਹ ਨਾਲ ਵੇਖਣਾ ਉਹ ਫਰਮਾਇਆ ਜਦ ਰੋਜ਼ੇਦਾਰ ਆਪਣੇ ਅੱਖਾਂ ਨਾਲ ਗਲਤ ਦੇਖੂਗਾ ਤੇ ਰੋਜ਼ਾ ਟੁੱਟ ਗਿਆ ਇਹ ਤਾਂ ਸਮਝੀ ਜਾਂਦਾ ਪਾਣੀ ਪੀਣ ਨਾਲ ਟੁੱਟਣਾ ਨਹੀਂ ਨਹੀਂ ਰੋਜ਼ਾ ਗਿਆ ਜਦ ਕਿਸੇ ਦੀ ਬੇਟੀ ਵੱਲ ਸ਼ਹਿਵਤ ਦੀ ਨਿਗਾਹ ਨਾ ਦੇਖਿਆ ਰੋਜ਼ਾ ਚਲਾ ਗਿਆ ਅੱਛਾ ਜੀ ਯਾ ਅੱਲਾ ਮੈਂ ਆਪਣੀਆਂ ਅੱਖਾਂ ਦੀ ਇਵਾਜ਼ਤ ਕਰੂੰਗਾ ਠੀਕ ਹੋ ਗਿਆ ਕੰਮ ਉਹ ਫਰਮਾਇਆ ਜਿਹੜੇ ਕੰਨ ਦਿੱਤੇ ਨਾ ਤੈਨੂੰ ਇਹਨਾਂ ਕੰਨਾਂ ਨੇ ਅਗਰ ਗੰਦੀਆਂ ਗੱਲਾਂ ਸੁਣੀਆਂ ਗੰਦੇ ਗਾਣੇ ਸੁਨੇ ਗੰਦੀ ਚੁਗਲੀਆਂ ਸੁਣੀਆਂ ਗੰਦੀਆਂ ਬੁਰਾਈਆਂ ਸੁਣੀਆਂ ਕੰਨ ਲਾ ਕੇ ਕਿਸੇ ਦੀਆਂ ਗੱਲਾਂ ਸੁਣਦਾ ਰਿਆ ਉਹ ਮਨਾ ਰੋਜ਼ਾ ਟੁੱਟ ਗਿਆਈ ਰੋਜ਼ਾ ਟੁੱਟ ਗਿਆ ਅੱਛਾ ਯਾ ਅੱਲਾ ਕੰਨਾ ਦੀ ਵੀ ਇਵਾਜ ਕਰਨੀ ਆ ਹਾਂ ਉਹ ਕੀ ਗੱਲ ਰੋਜ਼ਾ ਰੱਖ ਕੇ ਚੁਗਲੀਆਂ ਹੀ ਸੁਣਨੀਆਂ ਰੋਜ਼ਾ ਰੱਖ ਕੇ ਗੰਦੀ ਸੁਣਨਾ ਰੋਜ਼ਾ ਰੱਖ ਕੇ ਗਾਣੇ ਹੀ ਸੁਣਨੇ ਰੋਜ਼ਾ ਰੱਖ ਕੇ ਯਾਸ਼ੀ ਦੀਆਂ ਹੀ ਗੱਲਾਂ ਸੁਣਨੀਆਂ ਰੋਜ਼ਾ ਰੱਖ ਕੇ ਗੱਪਾਂ ਹੀ ਸੁਣਨੀਆਂ ਜੇ ਤੂੰ ਰੋਜ਼ਾ ਰੱਖ ਕੇ ਵੀ ਬੁਰਾ ਸੁਣਦਾ ਹੈ ਤੇ ਸੁਣਨ ਨਾਲ ਵੀ ਕੰਨਾ ਦਾ ਰੋਜ਼ਾ ਕਿੱਧਰ ਗਿਆ ਜੀ ਟੁੱਟ ਗਿਆ ਅੱਛਾ ਯਾ ਅੱਲਾ ਕੰਨਾਂ ਦੀ ਵੀ ਇਫਾਜਤ ਕਰਾਂਗੇ فرمایا ਅੱਛਾ ਕੰਨਾਂ ਦੀ ਇਫਾਜਤ ਹੋ ਰਹੀ ਹੈ ਲੇਕਿਨ ਇਹ ਜ਼ੁਬਾਨ ਦਾ ਕੀ ਕਰਨਾ ਉਹ ਕੱਲਾ ਪਾਣੀ ਪੀਣ ਨਾਲ ਥੋੜੀ ਟੁੱਟਦਾ ਉਹ ਕਿਸੇ ਦਾ ਦਿਲ ਤੋੜਨ ਨਾਲ ਵੀ ਰੋਜ਼ਾ ਉਹ ਬੋਲੋ ਦਿਲ ਤੋੜਨ ਨਾਲ ਵੀ ਰੋਜ਼ਾ ਟੁੱਟ ਜਾਂਦਾ ਹੈ ਰੋਜ਼ੇਦਾਰ ਵੀ ਹੋਵੇ ਗਾਲ ਕੱਢੇ ਰੋਜ਼ੇਦਾਰ ਵੀ ਹੋਵੇ ਮੰਦਾ ਬੋਲੇ ਰੋਜ਼ੇਦਾਰ ਵੀ ਹੋਵੇ ਕਿਸੇ ਦਾ ਦਿਲ ਦੁਖਾਵੇ ਰੋਜ਼ੇਦਾਰ ਵੀ ਹੋਵੇ ਬੇਈਮਾਨੀ ਦੀ ਗੱਲਾਂ ਕਰੇ ਰੋਜ਼ੇਦਾਰ ਵੀ ਹੋਵੇ ਅਯਾਸ਼ੀ ਦੀਆਂ ਗੱਲਾਂ ਕਰੇ ਉਹ ਫਰਮਾਇਆ ਜਿਹਨੇ ਰੋਜ਼ਾ ਰੱਖਣ ਤੋਂ ਬਾਅਦ ਆਪਣੀ ਜ਼ੁਬਾਨ ਤੋਂ ਗਲਤ ਗੱਲਾਂ ਕੀਤੀਆਂ ਆਪਣੀ ਜ਼ੁਬਾਨ ਤੋਂ ਦੂਸਰਿਆਂ ਨੂੰ ਤਕਲੀਫ ਪਹੁੰਚਾਈ ਤੇ ਰੋਜ਼ਾ ਟੁੱਟ ਗਿਆ ਅੱਛਾ ਜੀ ਜੁਬਾਨ ਦੇ ਵੀ ਵਿਵਾਜਿਤ ਕਰਾਂਗੇ ਰੱਬ ਜੀ ਜੁਬਾਨ ਵੀ ਕਾਬੂ ਚ ਰੱਖਾਂਗੇ فرمایا ਫਿਰ ਇਹਨਾ ਹੱਥਾਂ ਦਾ ਕੀ ਕਰਨਾ ਹੈ ਇਹ ਹੱਥਾਂ ਦਾ ਕੀ ਕਰਨਾ ਹੈ ਉਹ ਰੋਜ਼ਾ ਰੱਖ ਕੇ ਲੋਕਾਂ ਦੇ ਉਂਗਲਾਂ ਮਾਰੀ ਜਾਣੀਆਂ ਚੁੰਡੀਆਂ ਵੱਢੀ ਜਾਣੀਆਂ ਉਹ ਰੋਜ਼ਾ ਰੱਖ ਕੇ ਕਿਸੇ ਦਾ ਸਮਾਨ ਇਧਰੋਂ ਚੱਕ ਕੇ ਉੱਧਰ ਲਕੋ ਦੇਣਾ ਉਹ ਰੋਜ਼ਾ ਰੱਖ ਕੇ ਵੀ ਮਜ਼ਾਕ ਕਰਨਾ اور روزہ رکھ کے بھی کسی نو تکلیف پہنچانی روزہ رکھ کے بھی کسی دے مکہ مارنا روزہ رکھ کے بھی کٹ مار کرنی اگر تیرے حتیٰ تو کوئی محفوظ نہیں ہے اور سن لو روزہ داروں روزہ رکھ کے کلا اے نہیں کہ سارے کام مسلمانہ نہ کرنے ہیں اگر ایک روزہ دار روزہ رکھ کے کسی ہندو پرانو گال کٹے اگر ایک روزہ دار کسی سکھ دی برائی کرے اگر ایک روزہ دار کسی دلد دنال نراز ہوئے اگر ایک روزہ دار کسی ہی نال چگڑا کرے اگر ایک روزے دار کسی گیر مسلم نہ زیابتی کرے تو روزہ ہوتا ٹوٹ گیا ہے کیونکہ اللہ نے انہوں تمام برے کمہ تو رکھن لئی روزہ رکھوایا کہ اللہ مسلمانہ نو دکھان دے لئی روزہ نہیں رکھوایا ہے اچھا جی ਮੈਂ ਆਪਣੇ ਹੱਥ ਕਾਬੂ ਰੱਖਾਂ ਫਰਮਾਇ ਸਿਰਫ ਕਾਬੂ ਨਹੀਂ ਰੱਖਣੇ ਤੂੰ ਤੁਰਿਆ ਜਾਣਾ ਤੇਰੇ ਚ ਤਾਂ ਅੱਲਾ ਨੇ ਤਾਕਤ ਦਿੱਤੀ ਤੇਰੇ ਸਾਹਮਣੇ ਕੋਈ ਰੇੜੀ ਖਿੱਚਦਾ ਚੜਾਈ ਤੇ ਖੜਾ ਤੂੰ ਉਤਰ ਕੇ ਦੋ ਲਫ਼ਜ਼ ਉਹਦਾ ਸਾਥ ਨਹੀਂ ਦੇ ਸਕਦਾ ਦੋ ੱੱੱਕੇ ਉਹਦੇ ਰੇੜੇ ਨੂੰ ਨਹੀਂ ਲਾ ਸਕਦਾ ਰੋਜ਼ੇਦਾਰ ਬਣਿਆ ਫਿਰਦਾ ਸੜਕ ਦੇ ਵਿੱਚ ਇੱਟ ਗਿੱਡੀ ਡਿੱਗੀ ਪਈ ਹੈ ਕੋਈ ਆਊਗਾ ਗਿਰ ਜਾਏਗਾ ਤੂੰ ਆਪਣੀ ਗੱਡੀ ਰੋਕ ਕੇ ਉਹਨੂੰ ਚੱਕ ਕੇ ਸਾਈਡ ਤੇ ਨਹੀਂ ਕਰਦਾ ਉਹ ਤੂੰ ਰੋਜ਼ੇਦਾਰ ਬਣਿਆ ਫਿਰਦਾ ਤੂੰ ਆਪਣੇ ਕਰਦਿਆਂ ਦੀ ਮਦਦ ਨਹੀਂ ਕਰਦਾ ਆਪਣੇ ਬੀਵੀ ਨਾਲ ਹੱਥ ਨਹੀਂ ਬਟਾਉਂਦਾ ਆਪਣੀ ਮਾਂ ਦੀ ਖਿਦਮਤ ਨਹੀਂ ਕਰਦਾ ਆਪਣੇ ਬਾਪ ਦੇ ਕਹਿ ਦਾ ਕਹਿਣਾ ਨਹੀਂ ਮੰਨਦਾ ਉਹ ਇਹਨਾਂ ਹੱਥਾਂ ਨੂੰ ਕਿਸੇ ਨੇਕੀ ਦੇ ਕੰਮ ਪਾਸੇ ਨਹੀਂ ਲਾਂਦਾ ਰੋਜ਼ੇਦਾਰ ਬਣਿਆ ਪਿਆ ਕੱਲਾ ਫਰੂਟ ਖਰੀਦ ਕੇ ਲਿਆ ਕੇ ਖਾਣ ਦਾ ਨਾਮ ਰੋਜ਼ਾ ਨਹੀਂ ਹੈ ਜਦ ਖਰੀਦੀ ਹੋਈ ਚੀਜ਼ ਲਿਆਣੀ ਉਹਨੂੰ ਵੰਡ ਕੇ ਖਾਣ ਦਾ ਨਾਮ ਕੋਸਾ ਹੈ ਫਿਰ ਇਸੇ ਤਰ੍ਹਾਂ ਪੈਰਾਂ ਦੀ ਉੱਤੇ ਵੀ پابੰਦੀ ਲਗਾਈ ਤੁਸੀਂ ਸੁਣਿਆ ਨਹੀਂ ਧਿਆਨ ਨਾਲ ਕਦੀ ਮੌਲਵੀਆਂ ਤੋਂ ਕਿਆਮਤ ਵਾਲੇ ਦਿਨ ਅੱਲਾਹ ਤਾਲਾ ਨੇ ਜੋ ਗੱਲਾਂ ਕੁਰਾਨ ਚ ਕਹੀਆਂ ਨਾ ਸਾਇੰਸ ਤਾਂ ਹੁਣੀ ਕੜ-ਕੜ ਦੇਈ ਜਾਂਦੀ ਐ ਅੱਲਾਹ ਤਾਲਾ ਨੇ ਕਿਹਾ ਕੁਰਾਨ ਚ ਕਿਆਮਤ ਵਾਲੇ ਦਿਨ ਬੰਦੇ ਦੇ ਮੂੰਹ ਤੇ ਮੋਹਰ ਲਾ ਦੇਣੀ ਐ ਹੱਥ ਬੋਲਣਗੇ ਅੱਖਾਂ ਦੱਸਣਗੀਆਂ ਪੈਰ ਦੱਸਣਗੇ ਹੁਣ ਤਾਂ ਮਸ਼ੀਨਾ ਹੁਣੀ ਆ ਗਈਆਂ ਅੰਗੂਠਾ ਲਾ ਕੇ ਦੱਸਦੀਆਂ ਬੰਦੇ ਦਾ ਨਾਮ ਕੀ ਐ ਅੱਖਾਂ ਦੇ ਕੈਮਰਾ ਲਾ ਕੇ ਦੱਸੀਦਾ ਇਹਦੀ ਆਈਡੀ ਕੀ ਹੈ ਪੰਗਲਾ ਤਾਲਾ ਨੇ ਕਿਹਾ ਕਿ ਕੋਈ ਨਹੀਂ ਬੰਦਿਆ ਜਿੱਧਰ ਮਰਜ਼ੀ ਭੱਜ ਜਾ ਅੱਗ 'ਚ ਚਲਾ ਜਾ ਦਰਿਆ 'ਚ ਉਤਰ ਜਾ ਪਹਾੜਾਂ ਤੋਂ ਛਾਲ ਮਾਰ ਦੇ ਟੁਕੜੇ ਟੁਕੜੇ ਕਰਕੇ ਆਪਣੀ ਜਿਸਮ ਦੇ ਛੁੱਟ ਦੇ ਫਰਮਾ ਉਂਗਲਾਂ ਦੀ ਪੋਰਾ ਤੋਂ ਪਛਾਣ ਕੇ ਚੱਕ ਲਵਾਂਗੇ ਅੱਜ ਦਾ ਸਾਇੰਸ ਕਹਿੰਦੀ ਹੈ ਕਿ ਅੰਗੂਠਾ ਲਾਓ ਐਪਲ ਦੇ ਫੋਨ ਤੇ ਤੇ ਆਨ ਹੋ ਜਾਊਗਾ ਮੁਹੰਮਦ ਰਸੂਲਲਾ ਸਾਡੇ 1400 ਸਾਲ ਪਹਿਲਾਂ ਕਹਿਣ ਦੇ ਜਿੱਥੇ ਮਰਜ਼ੀ ਭੱਜ ਜਾਓ ਤੁਹਾਨੂੰ لینا تو ڈیرہ بنے رمضان دا روزہ اللہ تعالیٰ نے پیر دیتے ہون اے مسجد والنا جان روزے آج آسی کہیے ساڑے کاری نماز کرا دیو کہیے نو بماری پہی ہوئی ہے ਕੀ ਘਾਰੀ ਤਰਾਵੀਆਂ ਕਰਾਣੀਆਂ ਕਈ ਕਹਿੰਦੇ ਅਸੀਂ ਚੌਧਰੀ ਵੱਡੇ ਹੋ ਗਏ ਨਾ ਜੀ ਕੋਠੀ ਸਾਡੇ ਕੋਲ ਵੱਡੀ ਆ ਅਸੀਂ ਮਾਲਦਾਰ ਆ ਹਾਬਜ ਕਿਉਂਕਿ ਕਿਰਾਏ ਤੇ ਮਿਲ ਜਾਂਦਾ ਅੱਛਾ ਅੱਲਾ ਦੇ ਕੁਰਾਨ ਦੇ ਨਾਲ ਖਿਲਵਾਲ ਕਰਦਾ ਅੱਲਾ ਦੇ ਕੁਰਾਨ ਨੂੰ ਮੁਕੈਦ ਕਰਨਾ ਚਾਹੁੰਦਾ ਹੈ ਰੱਬ ਦੀ ਮਸਜਿਦ ਨੂੰ ਵਿਰਾਨ ਕਰਨਾ ਚਾਹੁੰਦਾ ਜਿਹੜੇ ਪੈਰ ਰਮਜ਼ਾਨ ਦੇ ਵਿੱਚ ਮਸਜਿਦ ਤੱਕ ਨਾ ਤੁਰ ਕੇ ਜਾਂਦੇ ਹੋਣ ਇਹਨਾਂ ਪੈਰਾਂ ਨੂੰ ਵੀ ਤਾਂ ਪੁੱਛਣਾ ਰੋਜ਼ੇਦਾਰਾ ਰੋਜ਼ਾ ਰੱਖ ਕੇ ਅਯਾਸ਼ੀ ਕਰਨ ਗਿਆ ਸੀ ਰੋਜ਼ਾ ਰੱਖ ਕੇ ਜ਼ਿਨਾ ਕਰਨ ਗਿਆ ਸੀ ਰੋਜ਼ਾ ਰੱਖ ਕੇ ਬੇਈਮਾਨੀ ਦੇ ਪੈਰ ਪੁੱਟੇ ਸੀ ਕਿ ਰੋਜ਼ਾ ਰੱਖ ਕੇ ਮਸਜਿਦ ਤੱਕ ਗਿਆ ਸੀ ਅੱਲਾਹ ਤਾਲਾ ਨੇ ਇਹ ਪੁੱਛਣਾ ਹੈ ਰੋਜ਼ੇ ਦਾ ਮਤਲਬ ਕੀ ਹੈ روزے دا مطلب ہے کہ محمد رسول اللہ چوندہ نے جنہیں روزہ رکھیا وہ لوکانو سمرپت ہو جائے امی آئیشہ رضی اللہ تعالیٰ نے فرمایا اے جنہی ہوا چل دی پہی ہے نا امی آئیشہ نے فرمایا کہ میں خدا دی قسم کھا کے داست دیا مسلمانوں کہ جد رمضان آندہ سی پیارے پیغمبر اس تیز چلن والی ہوا نالو زیادہ خیرات کر دے سی ہوا نالو زیادہ روزے دا مطلب ہے ਵਧੀਆ ਕੋਰਮਾ ਬਿਰਿਆਨੀ ਬਣਾਓ ਆਪ ਹੀ ਕੁੰਡੀ ਲਾ ਕੇ ਖਾ ਲਓ ਰੋਜ਼ੇ ਦਾ ਮਤਲਬ ਵਧੀਆ ਵਧੀਆ ਫਰੂਟ ਦੀ ਟੋਕਰੀ ਪਰਵਾ ਕੇ ਲਿਆਓ ਆਪ ਹੀ ਬismillah ਕਰਕੇ ਅਲਹਮਦੁਲਿਲਾ ਕਰਕੇ ਆਪ ਹੀ ਖਾ ਲਓ ਨਹੀਂ ਰੋਜ਼ੇ ਦਾ ਮਤਲਬ ਇਹ ਹੈ ਕਿ ਅਗਰ ਤੁਸੀਂ ਕੁਝ ਖਾਣ ਲੱਗੇ ਹੋ ਅਗਰ ਕੁਝ ਖਾਣ ਲੱਗੇ ਹੋ ਤੇ ਬਿਰ ਖਾਣ ਤੋਂ ਪਹਿਲਾਂ ਸੱਜੇ ਖੱਬੇ ਇੱਕ ਵਾਰੀ ਦੇਖ ਲਓ ਤੁਸੀਂ ਸੁਣਿਆ ਹੋਣਾ ਅਕਸਰ ਤੁਸੀਂ ਵੀ ਦੁਆ ਮੰਗਦੇ ਹੋ ਮੈਂ ਵੀ ਮੰਗਦਾ ਸਾਰੀ ਦੁਨੀਆ ਦੇ ਧਰਮਾਂ ਵਾਲੇ ਮੰਗਦੇ ਕਿ ਅੱਲਾ ਪੂਰੇ ਸੰਸਾਰ 'ਚ ਸ਼ਾਂਤੀ ਹੋ ਜਾਏ ਅਸੀਂ ਕਹਿੰਨੇ ਨਾ ਬਾਰ-ਬਾਰ ਯਾ ਅੱਲਾ ਪੂਰੀ ਦੁਨੀਆ ਤੇ ਰਹਿਮ ਕਰ ਦੇ ਤੇ ਕਦੀ ਇਹ ਸੋਚਿਆ ਵੀ ਉਹ ਪੂਰੀ ਦੁਨੀਆ ਹੈ ਕਿਹੜੀ ਆਪਾਂ ਇੱਥੇ ਬੈਠੇ ਬਸ ਇਸੇ ਖਾਂ 'ਚ ਹੁਣ ਅਸੀਂ ਕੋਈ ਸਾਊਥ ਅਫਰੀਕਾ 'ਚ ਜਾ ਕੇ ਕੁਝ ਕਰ ਸਕਦੇ ਬੋਲੋ ਜਰਮਨ 'ਚ ਕੁਝ ਕਰ ਸਕਦੇ ਕੋਈ ਫਰਾਂਸ 'ਚ ਕਰ ਸਕਦੇ ਦੁਆ ਤਾਂ ਮੰਗਦੇ ਆਂ ਯਾ ਅੱਲਾਹ ਪੂਰੀ ਦੁਨੀਆ ਚ ਉਹ ਦੁਆ ਮੰਗਣ ਤੋਂ ਪਹਿਲਾਂ ਜਿਹੜੀ ਦੁਨੀਆ ਅੱਲਾਹ ਨੇ ਤੁਹਾਨੂੰ ਦਿੱਤੀ ਐ ਉਸ ਦੁਨੀਆ ਨੂੰ ਵੀ ਤਾਂ ਚੰਗਾ ਕਰਨਾ ਕਿ ਨਹੀਂ ਤੇ ਸਾਡੀ ਦੁਨੀਆ ਕਿਹੜੀ ਆ ਬਈ ਸਾਡੀ ਦੁਨੀਆ ਕਿਹੜੀ ਐ ਕਦੀ ਸੋਚਿਆ ਉਹ ਤੁਹਾਡੀ ਦੁਨੀਆ ਕਿਹੜੀ ਐ ਆਖੇ ਕਹਿੰਦੇ ਮੋਬਾਈਲ ਚ ਪਾਈ ਹੋਈ ਐ ਉਂਗਲ ਫੇਰ ਫੇਰ ਕੇ ਦੇਖੀ ਜਾਂਦੇ ਸਵੇਰੇ ਉੱਠਦੇ ਹੀ ਦੁਨੀਆ ਦੁਪਹਿਰੇ ਦੁਨੀਆ ਚਾਮੀ ਆਪਣੀ ਦੁਨੀਆ ਕਿਹੜੀ ਜੀ ਆਪਣੀ ਦੁਨੀਆ ਆਪਣੇ ਮਾਪਿਓ ਸੁਣੋ ਦਿਲ ਤੇ ਹੱਥ ਰੱਖ ਕੇ ਤੁਸੀਂ ਦੁਨੀਆ ਨੂੰ ਸੋਨਾ ਬਣਾਣਾ ਚਾਹੁੰਦੇ ਨਾ ਤੁਹਾਡੀ ਦੁਨੀਆ ਤੁਹਾਡੇ ਮਾਪੇ ਤੁਹਾਡੀ ਦੁਨੀਆ ਤੁਹਾਡੇ بیوی ਬੱਚੇ ਤੁਹਾਡੀ ਦੁਨੀਆ ਤੁਹਾਡੇ ਸਕੇ ਭਰਾ ਤੁਹਾਡੀ ਦੁਨੀਆ ਤੁਹਾਡੇ ਦੋਨੋਂ ਗਵਾਂਢੀ ਤੁਹਾਡੀ ਦੁਨੀਆ ਤੁਹਾਡੀਆਂ ਭੈਣਾ ਤੁਹਾਡੀ ਦੁਨੀਆ ਤੁਹਾਡੇ ਦੋਸਤ ਤੋਡੀ ਦੁਨੀਆ ਤੁਹਾਡੇ ਕਾਲਜ ਦੇ ਦੋਸਤ ਤੁਹਾਡੀ ਦੁਨੀਆ ਤੁਹਾਡੇ ਸਕੂਲ ਦੇ ਯਾਰ ਤੁਹਾਡੀ ਦੁਨੀਆ ਤੁਹਾਡੇ ਮੁਹੱਲੇ ਵਾਲੇ ਤੁਹਾਡੀ ਦੁਨੀਆ ਤੁਹਾਡੇ ਕਾਰੋਬਾਰ ਦੇ ਸਾਥੀ ਤੁਹਾਡੀ ਦੁਨੀਆ ਤੁਹਾਡੇ ਸਫ਼ਰ ਦੇ ਦੋਸਤ ਆਪਣੀ ਦੁਨੀਆ 'ਚ ਰਫੜ ਪਾਏ ਆ ਆਪਣੀ ਦੁਨੀਆ ਨੂੰ ਗਾਲਾਂ ਕੱਢੀ ਜਾਂਦੇ ਹੋ ਆਪਣੀ ਦੁਨੀਆ ਨਾਲ ਲੜੀ ਜਾਂਦੇ ਹੋ ਆਪਣੀ ਦੁਨੀਆ ਨੂੰ ਬੁਰਾ ਬਲਾਗਾ ਹੀ ਜਾਂਦੇ ਹੋ ਆਪਣੀ ਦੁਨੀਆ 'ਚ ਕਸੁੰਨ ਚਲਾਈ ਜਾਂਦੇ ਹੋ ਸਾਰੀ ਦੁਨੀਆ ਲਈ ਦੁਆਵਾਂ ਕੀਤੀ ਜਾਂਦੇ ਹੋ ਉਹ ਜਿਹੜੀ ਦੁਨੀਆ ਤੁਹਾਡੇ ਪੱਲੇ ਪਈ ਇਸ ਦੁਨੀਆ ਨੂੰ ਤਾਂ ਚੰਗਾ ਕਰੋ ਪਹਿਲਾਂ ਰਮਜ਼ਾਨ ਦਾ ਮਤਲਬ ਹੀ ਇਹ ਹੈ ਅੱਲਾ ਚਾਹੁੰਦਾ 30 ਦਿਨ ਦੇ ਵਿੱਚ ਇਹ 30 ਰੋਜ਼ੇ ਕਿਉਂ ਰਖਵਾਏ ਭਈ ਕਿਉਂਕਿ ਅੱਖਾਂ ਦਾ ਰੋਜ਼ਾ ਰਖਵਾਇਆ ਜ਼ੁਬਾਨ ਦਾ ਰੋਜ਼ਾ ਰਖਵਾਇਆ ਕੰਨਾਂ ਦਾ ਰੋਜ਼ਾ ਰਖਵਾਇਆ ਹੱਥ ਦਾ ਰੋਜ਼ਾ ਰਖਵਾਇਆ ਦਿਲ ਦਾ ਰੋਜ਼ਾ ਰਖਵਾਇਆ ਨੀਅਤ ਦਾ ਰੋਜ਼ਾ ਰਖਵਾਇਆ ਪੈਰਾਂ ਦਾ ਰੋਜ਼ਾ ਰਖਵਾਇਆ ਅੱਛਾ ਰੋਜ਼ਾ ਇੱਕ ਅੱਧਾ ਰਖਵਾ ਲੰਦੇ ਸੋਣਿਓ ਐਨੇ ਫਰਮਾਇਆ ਐਨੇ ਤਾਂ ਰਖਵਾ ਦਿੱਤੇ ਓਏ ਆਦਤ ਪੈ ਜਾਏ ਚੰਗਾ ਬੋਲਣ ਦੀ ਆਦਤ ਪੈ ਜਾਏ ਵੰਡ ਕੇ ਖਾਣ ਦੀ ਆਦਤ ਪੈ ਜਾਏ ਸਤਕਾਰ ਕਰਨ ਦੀ ਆਦਤ ਪੈ ਜਾਏ ਗਵਾਂਡੀਆਂ ਨੂੰ ਪੁੱਛਣ ਦੀ ਆਦਤ ਪੈ ਜਾਏ ਪਿਆ ਪਹਿਣਾ ਦੀ ਇੱਜ਼ਤ ਕਰਨ ਦੀ ਆਦਤ ਪੈ ਜਾਏ ਨਮਾਜ਼ ਪੜਨ ਦੀ ਆਦਤ ਪੈ ਜਾਏ ਗਰੀਬ ਦੀ ਮਦਦ ਕਰਨ ਦੀ ਆਦਤ ਪੈ ਜਾਏ ਦੂਸਰਿਆਂ ਦਾ ਸਹਾਰਾ ਬਣਨ ਦੀ ਇਹ 30 ਰੋਜ਼ੇ ਤਾਂ ਰਖਵਾਏ ਕਿ 11 ਮਹੀਨੇ ਆਦਤ ਪੱਕੀ ਹੋ ਜਾਵੇ ਯਾਦ ਰੱਖੇ ਕਿ ਮੈਂ ਮੁਹੰਮਦੁਰ ਰਸੂਲ ਅਲੈਹਿ ਵਸਲਮ। ਕੋਣ ਜਿਹਨਾਂ ਦਾ ਰੋਜ਼ਾ ਉਹਨਾਂ ਨੂੰ ਆਦਤ ਨਹੀਂ ਨਾ ਪਾਂਦਾ ਉਹ ਖਾਲੀ ਐ ਜਿਨ੍ਹਾਂ ਦਾ ਰੋਜ਼ਾ ਉਹਨਾਂ ਨੂੰ ਬੁਰਾਈ ਨਾਲ ਨਹੀਂ ਨ ਰੋਕਦਾ ਉਹ ਖਾਲੀ ਐ ਜਿਨ੍ਹਾਂ ਨੂੰ ਮਨਾ ਸਕਦੇ ਹੋ ਮਨਾਓ ਦੋ ਤਰ੍ਹਾਂ ਦੇ ਲੋਕ ਹੁੰਦੇ ਆ ਨਾ ਇਹ ਜਿਹਨਾਂ ਨੂੰ بار بار ਮਨਾਨੇ ਹੋ ਰੁੱਸੀ ਜਾਂਦੇ ਆ بار بار ਜਾਣੋ ਨਰਾਜ਼ ਹੁੰਦੇ ਆ بار بار ਕੁਝ ਕਹਿਣੇ ਬਉਣ ਵਾਲੀ ਦੁਆ ਕਰਨੀ ਅੱਲਾਹ ਤਾਲਾ ਉਹਨਾਂ ਦੀ ਮਾਫਰਤ ਫਰਮਾਏ ਉਹਨਾਂ ਨੂੰ ਹਿਦਾਇਤ ਦੇਵੇ ਤੇ ਉਹ ਲੋਕ ਜਿਹੜੇ ਇੰਤਜ਼ਾਰ ਕਰੀ ਜਾਂਦੇ ਆ ਕਈ ਪੁਰਾਣੇ ਯਾਰ ਬੈਠੇ ਆ ਕਿ ਕਦੀ ਤਾਂ ਫੋਨ ਕਰੂਗਾ ਕਈ ਪੁਰਾਣੇ ਰਿਸ਼ਤੇਦਾਰ ਇੰਤਜ਼ਾਰ ਚਾ ਕਿ ਕਦੀ ਤਾਂ ਬੁਲਾਊਗਾ ਕਈ ਗੁਆਂਢੀ ਇੰਤਜ਼ਾਰ ਚਾ ਕਦੀ ਤਾਂ ਦੁਬਾਰਾ ਸਲਾਮ ਦੁਆ ਹੋ ਜਾਊਗੀ ਰਮਜ਼ਾਨ ਕਹਿੰਦਾ ਹੈ ਕਿ ਰੋਜ਼ੇ ਰੱਖਣ ਦੀ ਤਿਆਰੀ ਇਹ ਹੈ ਕਿ ਰੋਜ਼ਿਆਂ ਤੋਂ ਪਹਿਲਾਂ ਹੁਣ ਮਸਜਿਦ ਵਾਲੇ ਇੱਕ ਲਿਸਟ ਬਣਾ ਲੈਣ ਰੋਜ਼ਿਆਂ ਤੋਂ ਪਹਿਲਾਂ ਮਸਜਿਦ ਵਾਲੇ ਇੱਕ ਲਿਸਟ ਬਣਾ ਲੈਣ ਠੀਕ ਹੈ ਜਿਹੜੇ ਮੰਗਣ ਆਣਗੇ ਉਹਨਾਂ ਨੂੰ ਦਵਾਂਗੇ ਮਸਜਿਦ ਮਦਰਸੇ ਆਲੇ ਆਣਗੇ ਉਹਨਾਂ ਨੂੰ ਦਵਾਂਗੇ ਲੇਕਿਨ ਇੱਕ ਲਿਸਟ ਮਸਜਿਦ ਆਲਿਆਂ ਨੂੰ ਬਣਾਣੀ ਪੈਣੀ ਹੈ ਕਿਹੜੀ ਲਿਸਟ ਜਿਹੜੀ ਮੁਹੰਮਦ ਰਸੂਲਲਾ ਬਣਵਾਉਂਦੇ ਸੀ ਕਿਹੜੀ ਬਿਲਾਲ ਨੂੰ ਪੁੱਛਿਆ ਓਏ ਆ ਸਾਹਬੇ ਸੁਫਾ ਦੇ ਚਬੂਤਰੇ ਤੇ ਕਿੰਨੇ ਸਾਹਬਾ ਯਾਰ ਰਸੂਲਲਾ ਇੰਨੇ ਅੱਛਾ ਉਹਨਾਂ ਲਈ ਕੱਪੜੇ ਦਾ ਪ੍ਰਬੰਧ ਕਰੋ ਕਿੰਨੇ ਸਾਹਬਾ ਯਾਰ ਰਸੂਲਲਾ ਇੰਨੇ ਗਰੀਬ ਨੇ ਉਹਨਾਂ ਲਈ ਖਾਣੇ ਦਾ ਪ੍ਰਬੰਧ ਕਰੋ ਓਏ ਪੜੋਸ ਚ ਕਿੰਨੇ ਮੌਜੂਦ ਨੇ ਜਿਹੜੇ ਮਹਤਾਜ ਨੇ ਯਾਰ ਸੁਲਾ ਇੰਨੇ ਅੱਛਾ ਉਹਨਾਂ ਲਈ ਰਾਸ਼ਨ ਦਾ ਪ੍ਰਬੰਧ ਕਰੋ ਤੇ ਪਤਾ ਲੱਗਿਆ ਮਸਜਿਦ ਵਾਲੇ ਦਾ ਗੱਲੇ ਪੱਖੇ ਏਸੀ ਠੀਕ ਕਰਾਈ ਜਾਂਦੇ ਨੇ ਇਹਨਾਂ ਦੀ ਡਿਊਟੀ ਹੈ ਕਿ ਆਪਣੇ ਪਿੰਡ ਨੂੰ ਪਤਾ ਕਰਨ ਪਹਿਲਾਂ ਪਹਿਲਾਂ ਆਪਣੇ ਮਹੱਲੇ ਨੂੰ ਆਪਣੇ ਪਿੰਡ ਨੂੰ ਦੇਖਣ ਮੰਗਣ ਵਾਲਾ ਕੱਲਾ ਹੋਈ ਨਹੀਂ ਹੁੰਦਾ ਜਿਹੜਾ ਹੱਥ ਅੜ ਕੇ ਮੰਗਦਾ ਇਸਲਾਮ ਨੇ ਕਿਹਾ ਕਿ ਐਸੇ ਚਿੱਟੇ ਕੱਪੜਿਆਂ ਵਾਲੇ ਤੰਖਾਹਦਾਰ ਮੁਲਾਜ਼ਮ ਐਨੇ ਪੈਸੇ ਹੀ ਨਹੀਂ ਹੁੰਦੇ ਕਿ ਖੁਸ਼ੀਆਂ ਮਨਾ ਸਕਣ ਉਹ ਤੁਹਾਡੀ ਜ਼ਿੰਮੇਵਾਰੀ ਲਈ ਸੀ ਤੋਂ ਨੂੰ ਮਸੀਹ ਚ ਬਿਠਾਇਆ ਸੀ ਕਿ ਤੁਹਾਨੂੰ ਪਤਾ ਹੋਵੇ ਕਿ ਕਿਹੜਾ ਕਿਹੜਾ ਜ਼ਰੂਰਤਮੰਦ ਹੈ ਲੁੱਕ ਕੇ ਜਾ ਕੇ ਰਾਤ ਨੂੰ ਇੱਕ ਲਫਾਫਾ 20-25 ਹਜ਼ਾਰ ਦਾ ਉਹਦੇ ਘਰ ਸੁੱਟਿਆਵੋ ਤਾਂ ਕਿ ਉਸ ਨੇਕੀ ਨੂੰ ਇੱਕ ਰੱਬ ਜਾਣਦਾ ਹੋਵੇ ਇੱਕ ਤੁਸੀਂ ਜਾਣਦੇ ਹੋ ਉਹ ਕਿਆਮਤ ਵਾਲੇ ਦਿਨ ਤੁਹਾਡੇ ਕੰਮ ਆ ਜਾਏ ਇੱਥੇ ਤਾਂ ਰਫਲ ਪੈ ਗਿਆ ਐਲਾਨ ਕਰਾਮ ਦਾ ਜਾਂਦੀ ਐਲਾਨ ਨਹੀਂ ਹੁੰਦਾ ਤਾਂ ਇੱਥੇ ਕੰਪਨੀ ਹੁੰਦਾ ਇਹ ਐਲਾਨ ਕਬਰ 'ਚ ਵੀ ਨਾਲ ਨਹੀਂ ਜਾਣਾ ਬਾਹਰ ਹੀ ਰਹਿ ਜਾਣਾ ਇੱਥੇ ਜੀ ਲਿਸਟ ਬਣਾਣੀ ਹੈ ਰਮਜ਼ਾਨ ਆਉਣ ਤੋਂ ਪਹਿਲਾਂ ਕਿੰਨੇ ਮੈਂ ਤੋਂ ਨਾਰਾਜ਼ ਹੈ ਕਿੰਨਿਆਂ ਦਾ ਮੈਂ ਦਿਲ ਦਿਖਾਇਆ ਕਿੰਨਿਆਂ ਨਾਲ ਮੈਂ ਠੱਗੀ ਮਾਰੀ ਕਿੰਨਿਆਂ ਨਾਲ ਮੈਂ ਬੇਈਮਾਨੀ ਕੀਤੀ ਕਿਨਾ ਤੋਂ ਮੈਂ ਮਾਫੀ ਮੰਗ ਸਕਦਾ ਹੈ ਇਹ ਜ਼ਰੂਰੀ ਹੈ ਫਿਰ ਲਿਸਟ ਬਣਾਣੀ ਹੈ ਮੇਰੀ ਭੈਣ ਤਾਂ ਨਹੀਂ ਕੋਈ ਗਰੀਬ ਮੇਰਾ ਭਰਾ ਤਾਂ ਨਹੀਂ ਕੋਈ ਗਰੀਬ ਮੇਰਾ ਗਵਾਂਡੀ ਤਾਂ ਕੋਈ ਗਰੀਬ ਨਹੀਂ ਮੇਰੇ ਮੁਹੱਲੇ 'ਚ ਤਾਂ ਕੋਈ ਮਹਤਾਜ ਨਹੀਂ ਅਗਰ ਹੈ ਤੇ ਪਹਿਲਾਂ ਉਹਦੀ ਜ਼ਰੂਰਤ ਪੂਰੀ ਕਰਨਾ ਰੋਜ਼ਗਾਰ ਦੇ ਲਈ ਲਾਜ਼ਮ ਹੈ ਇਹ mumkin ਨਹੀਂ ਹੋ ਸਕਦਾ ਕਿ ਰੋਜ਼ਗਾਰ ਬਿਹਤਰੀਨ ਖਾਣਾ ਖਾਵੇ ਔਰ ਉਸ ਦਾ ਪੜੋਸੀ ਚਾਹੋ ਗੈਰ ਮੁਸਲਿਮ ਹੀ ਕਿਉਂ ਨਾ ਹੋਵੇ ਉਹਦੇ ਘਰ ਰੋਟੀ ਵੀ ਨਾ ਪਕਦੀ ਹੋਵੇ ਇਹ mumkin ਨਹੀਂ ਅਸੀਂ ਜਿਸ ਨਬੀ ਦੀ ਉਮਤ ਆ ਨਾ ਉਹ ਅਹਿਸਾਸ ਵਾਲੇ ਨਬੀ ਹੈ ਕਿਹੜੇ ਨਬੀ ਹੈ ਜੀ ਅਹਿਸਾਸ ਵਾਲੇ ਜੋਰਡਨ ਦੇ ਵਿੱਚ ਡਾਕਟਰ ਮੁਸਲਮਾਨ ਹੋਇਆ ਹੁਣੀ ਜਰਮਨ ਦੇ ਵਿੱਚ ਇੱਕ ਡਾਕਟਰ ਮੁਸਲਮਾਨ ਹੋਇਆ ਉਹਨੇ ਲਿਖਿਆ ਕਹਿੰਦਾ ਮੈਨੂੰ ਕਿਸੇ ਨੇ ਕਿਹਾ ਸੀ ਕਿ ਰਸੂਲullah ਨੂੰ ਪੜ ਲਾ ਕਹਿੰਦਾ ਮੈਂ ਸਮਝਿਆ ਸੀ ਵੀ دہشت گردੀ ਦਾ ਮਜ਼ਬ ਹੈ ਮੈਂ ਨੈਟ ਤੇ ਸਰਚ ਮਾਰੀ ਉਹਨਾਂ ਦੀ ਇੱਕ ਕਿਤਾਬ ਕੱਢੀ ਕਹਿੰਦਾ ਜਦ ਪਹਿਲੀ ਹਦੀਸ ਪੜੀ ਨਾ ਮੈਂ ਪੜ ਕੇ ਹੀ ਮੰਨ ਲਿਆ ਕਿ ਕੀ ਪੜਿਆ ਕਹਿੰਦਾ ਨਬੀ ਅਲੈਹਿਸਲਮ ਬੈਠੇ ਨੇ ਇੱਕ ਸਾਹਬੀ ਆਏ ਕਿ ਅਰਸੂਲਲਾ ਮੇਰਾ ਬੱਚਾ ਗਵਾਚ ਗਿਆ ਫਰਮਾਇਆ ਮੈਂ ਦੁਆ ਕਰਦਾ ਮਿਲ ਜਾਊਗਾ ਐਨੇ ਜੇ ਉੱਥੇ ਹੀ ਕਿਸੇ ਬੰਦੇ ਨੇ ਬੈਠੇ ਕਿਹਾ ਉਹ ਤੇਰਾ ਮੁੰਡਾ ਤਾਂ ਉਸ ਗਰਾਊਂਡ 'ਚ ਖੇਡ ਰਿਹਾ ਬੱਚਿਆਂ ਨਾਲ ਉਹ ਸਾਹੀ ਨੇ ਇੰਨੀ ਸੁਣੀ ਭੱਜੇ ਹੀ ਗਏ ਰੋਕਿਆ ਵਾਪਸ ਬੁਲਾਇਆ ਫਰਮਾਇਆ ਗੱਲ ਸੁਣੋ ਇੱਧਰ ਆ ਯਾ ਰਸੂਲੱਹ ਜਲਦੀ ਜਾਣ ਦਿਓ ਦੋ ਦਿਨ ਤੋਂ ਮੁੰਡਾ ਗਵਾਚਿਆ ਹੋਇਆ ਤੁਸੀਂ ਜਾਣ ਦਿਓ ਕਿ ਪਿਓ ਦੇ ਦਿਲ ਦੀ ਹਾਲਤ ਕੀ ਹੋਏਗੀ ਮਾਂ ਦੀ ਕੀ ਹੋਏਗੀ ਫਰਮਾਇਆ ਪਹਿਲਾਂ ਮੇਰੀ ਗੱਲ ਸੁਣ ਜਦ ਉਸ ਗਰਾਊਂਡ 'ਚ ਜਾਏਗਾ ਨਾ ਤੇਰੇ ਬੱਚੇ ਦਾ ਕੀ ਨਾ ਮਿਸਾਲ ਦੇ ਤੌਰ ਤੇ ਉਹਨੇ ਕਿ ਅਬਦੁਰਹਿਮਾਨ ਫਰਮਾਇਆ ਜਦ ਗਰਾਊਂਡ 'ਚ ਜਾਏਗਾ ਨਾ ਤੇ ਉਹਦਾ ਨਾਮ ਲੈਣਾ ਤੇ ਇਹ ਚੀਕਾਂ ਨਹੀਂ ਮਾਰਨੀਆਂ ਓਏ ਮੇਰੇ ਪੁੱਤਰਾ ਓ ਮੇਰੇ ਲਾਲ ਇਹ ਮੇਰੇ ਚੰਨ ਇਹ ਮੇਰੇ ਮੱਖਣ ਫਰਮਾ ਇਦਾਂ ਦੀ ਗੱਲਾਂ ਨਾ ਕਰੀ ਜਾ ਕੇ ਆਵਾਜ਼ ਮਾਰੀ ਅਬਦੁਰਹਿਮਾਨ ਅਬਦੁਰਹਿਮਾਨ ਜਦ ਆ ਜਾਊਗਾ ਨਾ ਘਰ ਲੈ ਜਾ ਕੇ ਜੱਫੀ ਪਾ ਕੇ ਪਿਆਰ ਕਰੀ ਉੱਥੇ ਨਾ ਕਰੀ ਉਹਨੇ ਪੁੱਛਿਆ ਯਾਰ ਸੁਲ੍ਹਾ ਇੱਕ ਹੀ ਗੱਲ ਹੋਈ ਦੋ ਤਿੰਨ ਦਿਨ ਤੋਂ ਬੱਚਾ ਗਵਾਚਿਆ ਤੁਸੀਂ ਕਹਿੰਦੇ ਹੋ ਗਰਾਊਂਡ 'ਚ ਪਿਆਰ ਨਾ ਕਰੀ ਉੱਥੇ ਉਹਨੂੰ ਮੱਖਣ ਨਾ ਕਹੀਂ ਉਹਨੂੰ ਚੰਨ ਨਾ ਕਹੀਂ ਉਹਨੂੰ ਆਪਣੇ ਦਿਲ ਦਾ ਟੁਕੜਾ ਨਾ ਕਹੀਂ ਉਹ ਫਰਮਾਇਆ ਮੈਂ ਇਸ ਲਈ ਕਹਿਣਾ ਹੈ ਨਾ ਉਹ ਜਿਹੜੇ ਬੱਚੇ ਖੇਡਦੇ ਆ ਨਾ ਉਹਨਾਂ 'ਚ ਜੇ ਕੋਈ ਯਤੀਮ ਹੋਇਆ ਜਿਹਦਾ ਪਿਓ ਨਹੀਂ ਹੋਇਆ ਜਿਹਨੇ ਕਦੀ ਪਿਓ ਤੱਕਿਆ ਨਹੀਂ ਹੈ ਜਦ ਤੂੰ ਪੂਰੀ ਸਿੱਦਤ ਨਾਲ ਇੱਕ ਬਾਪ ਦੀ ਆਵਾਜ਼ ਆਪਣੇ ਬੱਚੇ ਨੂੰ ਪੁਕਾਰੇਗਾ ਉਹ ਸਿੱਦਤ ਨਾਲ ਤੇਰੇ ਨਾਲ ਲਿਪਟੂਗਾ ਉਸ ਯਤੀਮ ਨੂੰ ਆਪਣਾ ਪਿਓ ਯਾਦ ਆਏਗਾ ਉਹਦੇ ਦਿਲ ਨੂੰ ਤਕਲੀਫ ਪਹੁੰਚੇਗੀ ਉਸ ਡਾਕਟਰ ਨੇ ਕਿਹਾ ਕਿ ਇੰਨਾ احساس ਵਾਲਾ نبی ਜਿਹੜਾ ਇੱਕ ਬੱਚੇ ਦੇ ਇੱਕ ਯਤੀਮ ਦੇ ਦਿਲ ਦਾ ਖਿਆਲ ਰੱਖਦਾ ਹੈ ਅਗਰ ਉਸ نبی ਦੀ ਪੈਰਵੀ ਨਾ ਕੀਤੀ ਜਾਵੇ ਤਾਂ ਫਿਰ ਕੀ ਕੀਤਾ ਹਾਤਾ ਕਿ ਅੰਮੀ ਆਇਸ਼ਾ ਸਾਲਨ ਬਣਾ ਰਹੀ ਫਰਮਾਇਆ ਅਰਸੂਲਲਾਹ ਨੇ ਪਾਣੀ ਹੋਰ ਪਾ ਦੇ ਕੀ ਹੋਇਆ ਯਾ ਅਰਸੂਲਲਾਹ ਫਰਮਾਇਆ ਗਵਾਂਡੀਆਂ ਨੂੰ ਵੀ ਵੰਡਾਂਗੇ ਜ਼ਰੂਰੀ ਤਾਂ ਨਹੀਂ ਹੈ ਕਿ ਤੁਸੀਂ ਕੋਰਮਾ ਖਾਓ ਗਵਾਂਡੀਆਂ ਨੂੰ ਵੀ ਵੰਡਾਂਗੇ ਕੋਈ ਫਲ ਲੈ ਕੇ ਆਇਆ ਨਬੀ ਅੱਲ੍ਹਾ ਅਲੈਹਿਸਲਾਮ ਨੇ ਸਾਹਾਬਾ ਨੂੰ ਤਰਬੀਅਤ ਦਿੱਤੀ ਕਿ ਦੇਖੋ ਜਦ ਫਲ ਲਿਆਓ ਅਗਰ ਘਰ ਦੇ ਨਾਲ ਦੇ ਗਵਾਂਡੀਆਂ ਦੇ ਕੋਲ ਨਹੀਂ ਹੈ ਐਨਾ ਤੁਹਾਡੇ ਕੋ ਵੀ ਨਹੀਂ ਕਿ ਉਹਨਾਂ ਨੂੰ ਨਹੀਂ ਦੇ ਸਕਦੇ ਤੇ ਉਹਦੇ ਛਿਲਕੇ ਬਾਹਰ ਨਾ ਸੁੱਟਿਓ ਕਿ ਕਿਸੇ ਗਰੀਬ ਦਾ ਬੱਚਾ ਦੇਖ ਕੇ ਕਹਵੇ ਕਿ ਗਵਾਂਡੀਆਂ ਨੇ ਆ ਚੀਜ਼ ਖਾਦੀ ਹੈ। ਅਹਿਸਾਸ ਕਰਨਾ ਰਮਜ਼ਾਨ ਚ ਕਰਾਂਗੇ ਨੀ ਰਮਜ਼ਾਨ ਚ ਅਹਿਸਾਸ ਇਨਸ਼ਾ ਅੱਲਾ ਕਰਾਂਗੇ ਇਨਸ਼ਾ ਅੱਲਾ ਸਭ ਤੋਂ ਪਹਿਲਾਂ ਆਪਣੇ ਆਸ-ਪਾਸ ਦੇਖਣਾ ਹੈ। اپنی نماز ਨੂੰ ਖੂਬਸੂਰਤ ਬਣਾਣਾ ਹੈ ਬੁਰਾਈਆਂ ਨੂੰ ਆਪਣੇ ਤੋਂ ਦੂਰ ਬਦਖੋਈਆਂ ਨੂੰ ਦੂਰ ਅੱਖਾਂ ਦੀ ਸ਼ਰਮੋ ਹયા ਜ਼ੁਬਾਨ ਨਾਲ ਕਿਸੇ ਨੂੰ اچھا ਕਈ ਲੋਕੀ ਐਸੇ ਆਉਣਗੇ ਮਿਸਾਲ ਦੇ ਤੌਰ ਤੇ ਜਿਨ੍ਹਾਂ ਦੀ ਆਦਤ ਹੈ ਉਹਨਾਂ ਨੇ ਛੱਡਣਾ ਹੀ ਨਹੀਂ ਤੁਹਾਨੂੰ ਤੁਹਾਡੇ ਨਾਲ ਪੰਗਾ ਲਈ ਜਾਣਾ ਉਹ ਵੀ ਰਸੂਲ اللہ نے فرمایا ਕਿ ਤੁਸੀਂ ਸਬਰ ਦੇ ਨਾਲ ਹਕਮਤ ਦੇ ਨਾਲ ਆਪਣੀ ਤਵੱਜੂ ਅੱਲਾਹ ਤਾਲਾ ਵਲ ਰੱਖੋ ਜਾਦੇ ਕੰਮ ਕਰੋ ਤੇ ਕੰਮ ਇਸ ਨੀਅਤ ਨਾਲ ਕਰੋ ਕਿ ਅੱਲਾਹ ਔਰ ਉਸਦੇ ਰਸੂਲ ਦੀ ਰਜ਼ਾ ਲਈ ਕਰ ਰਹੇ ਲੋਕਾਂ ਨੂੰ ਦਿਖਾਣ ਲਈ ਨਹੀਂ ਅੱਜ ਦੁਨੀਆ ਦੀ ਸਭ ਤੋਂ ਵੱਡੀ ਚੈਰਿਟੀਆਂ ਸਾਡੇ ਕੋਲ ਹੈ ਦੁਨੀਆ ਦੀ ਸਭ ਤੋਂ ਵੱਡੀ ਚੈਰਿਟੀਆਂ ਮੁਸਲਮਾਨਾ ਦੇ ਮੁਲਕਾਂ 'ਚ ਮੌਜੂਦ ਹੈ ਪੂਰੀ ਦੁਨੀਆ 'ਚ ਕੰਮ ਕਰਦੇ ਪਏ ਲੇਕਿਨ ਫੋਟੋ ਨਹੀਂ ਕਿਸੇ ਦੀ ਦਿਖਾ ਕੇ ਇੱਜ਼ਤ ਦੀ ਬੇਇੱਜ਼ਤੀ ਨਹੀਂ ਅਗਰ ਆਪਾਂ ਕਿਸੇ ਨੂੰ ਕੁਝ ਦੇਣਾ ਹੈ ਤੇ ਉਹਦੀ ਬੇਇੱਜ਼ਤੀ ਨਹੀਂ ਕਰ ਕਰਾਂਗੇ ਇਨਸ਼ਾਅੱਲਾ ਐਸਾ ਬੇਇੱਜ਼ਤੀ ਨਹੀਂ ਕਰਨੀ ਗਰੀਬ ਦੀ ਮਦਦ ਲੁੱਕ ਕੇ ਕਰਨੀ ਐ ਪੜੋਸੀ ਦੀ ਮਦਦ ਲੁੱਕ ਕੇ ਯਾਰ ਦੋਸਤਾਂ ਦੀ ਮਦਦ ਲੁੱਕ ਕੇ ਤੇ ਨਾਲੇ ਬੰਦਾ ਹੋਈ ਹੁੰਦਾ ਜਿਹੜਾ ਤੋਰ ਤੱਕ ਯਾਰੀ ਨਭਾਵੇ ਅਗਰ ਸ਼ਰੀਅਤ ਇਹ ਕਹਿੰਦੀ ਹੈ ਸਾਡੀ ਸ਼ਰੀਅਤ ਅਗਰ ਤੁਸੀਂ ਕਿਸੇ ਦੀ ਮਦਦ ਕਰ ਸਕਦੇ ਹੋ ਤੁਹਾਡੇ ਧਿੰਮਤ ਹੈ ਮਿਸਾਲ ਦੇ ਤੌਰ ਤੇ ਤੁਹਾਡੇ ਕੋ ਕੋਈ ਤੁਹਾਡਾ ਯਾਰ ਆ ਗਿਆ ਮਨ ਲਗਾ ਯਾਰ ਥੋੜੇ ਜਿਹੇ ਪੈਸੇ ਚਾਹੀਦੇ ਜੇਬ ਚ ਹੈਗੇ ਆ ਤੇਰੀ ਨੀਅਤ ਚ ਫਦੂਰ ਆ ਗਿਆ ਨਹੀਂ ਇਹਨੂੰ ਨਹੀਂ ਦੇਣੇ ਤੇ ਸ਼ਰੀਅਤ ਕਹਿੰਦੀ ਹੈ ਕਿ ਇਹਦੇ ਤੋਂ ਵੱਡਾ ਬੇਈਮਾਨ ਕੋਈ ਨਹੀਂ ਜਿਹੜਾ चंद ਪੈਸਿਆਂ ਦੇ ਲਈ ਆਪਣੇ ਤੋਂ ਆਪਣੇ ਆਪ ਨੂੰ ਝੂਠ ਬੁਲਵਾ ਰਿਹਾ ਸ਼ਰੀਅਤ ਕਹਿੰਦੀ ਕਿ ਅਗਰ ਤੁਸੀਂ ਕਿਸੇ ਦੀ ਮਦਦ ਕਰ ਸਕਦੇ ਹੋ ਕਰੋ ਫਿਰ ਮਦਦ ਜਿਹਦੀ ਕਰਨੀ ਹੈ ਉਹਦਾ ਧਰਮ ਨਾ ਦੇਖੋ ਜ਼ਾਤ ਨਾ ਦੇਖੋ ਬਰਾਦਰੀ ਨਾ ਦੇਖੋ اے محمد رسول اللہ کا اس نے اخلاق ہے اسی سارے لوگ جڑے اج ایتھے بیٹھے ہیں ਸਾਡੇ ਜਿਹੜੇ ਪੁਰਖੇ ਹੋਣਗੇ ਜਿਹੜੇ ਵੱਡੇ ਹੋਣਗੇ ਉਹਨਾਂ ਤੱਕ ਵੀ ਤਾਂ دین ਪਹੁੰਚਿਆ ਸੀ ਨਾ ਜੀ ਉਹ دین ਪਹੁੰਚਿਆ ਸੀ ਨਹੀਂ ਉਹਨਾਂ ਨੇ دین ਦੀ ਖਸੂਸੀਅਤਾਂ ਦੇਖ ਕੇ ਇਸ دین ਨੂੰ ਗੱਲ ਨੂੰ ਲਾਇਆ ਨਾ ਹੁਣ ਸਾਡੀ ਜ਼ਿੰਮੇਦਾਰੀ ਬਣਦੀ ਹੈ ਕਿ ਸਾਡੀ وجہ ਨਾਲ ਕੋਈ ਸਾਡੇ دین ਨੂੰ ਬੁਰਾ ਨਾ ਕਹੇ ਸਾਡੀ وجہ ਨਾਲ ਕੋਈ ਸਾਡੇ ਮذہب ਨੂੰ ਬੁਰਾ ਨਾ ਕਿ ਇਸਲਾਮ ਇਹ ਨਹੀਂ ਚਾਹੁੰਦਾ ਕਿ ਸਾਰੀ ਦੁਨੀਆ ਮੁਸਲਮਾਨ ਹੋ ਜਾਏ ਕੁਰਾਨ ਨੇ ਕਿਹਾ ਸਾਡੇ ਲਈ ਸਾਡਾ دین ਤੁਹਾਡੇ ਲਈ ਤੁਹਾਡਾ ਲੇਕਿਨ ਇਸਲਾਮ ਮੁਸਲਮਾਨਾ ਨੂੰ ਪਾਬੰਦ ਕਰਦਾ ਹੈ ਕਿ ਤੁਹਾਡੀ ਵਜ੍ਹਾ ਨਾਲ ਕੋਈ ਇਸਲਾਮ ਨੂੰ ਬੁਰਾ ਨਾ ਕਰੇ ਤੁਹਾਡੀ ਵਜ੍ਹਾ ਨਾਲ ਕੋਈ ਇਸਲਾਮ ਨੂੰ ਗਾਲ ਨਾ ਕੱਢੇ ਤੁਹਾਡੀ ਵਜ੍ਹਾ ਨਾਲ ਕੋਈ ਮੁਸਲਮਾਨਾ ਨੂੰ ਬਦ-ਦੀਅਾਨਤ ਨਾ ਕਹੇ ਤੇ ਇਸ ਲਈ ਇਸਲਾਮ ਦੀ ਜ਼ਿੰਮੇਵਾਰੀ ਕੱਲੀ ਮੌਲਵੀਆਂ ਦੀ ਨਹੀਂ ਹੈ ਕਿਹਨਾਂ ਦੀ ਹੈ ਜੀ ਸਾਡੀ ਸਭ ਦੀ ਨਿਭਾਵਾਂਗੇ ਇਨਸ਼ਾਅੱਲਾ ਦੁਆ ਕਰੋ ਅੱਲਾਹ ਤਾਲਾ ਇਹਨਾਂ ਗੱਲਾਂ ਤੇ ਤੁਹਾਨੂੰ ਵੀ ਮੈਨੂੰ ਸਭ ਨੂੰ ਅਮਲ ਕਰਨ ਦੀ ਤੌਫੀਕ عطا ਫਰਮਾਵੇ ਔਰ ਰਮਜ਼ਾਨ ਸ਼ਰੀਫ ਦਾ ਜਿਹੜਾ ਮੁਕੱਦਸ ਮਹੀਨਾ 11 ਜਾਂ 12 ਤਾਰੀਖ ਤੋਂ ਸ਼ੁਰੂ ਹੋਣ ਵਾਲਾ ਹੈ ਅੱਲਾ ਇਸ ਰਮਜ਼ਾਨ ਦੇ ਵਿੱਚ ਸਾਨੂੰ ਸਭ ਨੂੰ ਪਿਆਰ ਨਾਲ ਇਤਫਾਕ ਨਾਲ ਇੱਕ ਦੂਸਰੇ ਨਾਲ ਰਲ ਮਿਲ ਕੇ ਰੋਜ਼ੇ ਰੱਖਣ ਦੀ ਤੌਫੀਕ عطا ਫਰਮਾਏ ਵਾਖਰ ਦਾਵਾਨਾ ਅਨਿਲ ਹਮਦੁਲਿਲਾਹਿ ਰੱਬਿਲ ਆਲਮੀਨ